ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਤੇ ਉੱਪਰ ਨਾ ਏਸੀ ਅਸੀਂ ਕਿਰਾਏ 'ਤੇ ਦਿੱਤਾ ਹੋਇਆ ਮੁੰਡੇ ਨੇ ਕਮਰਾ। ਉਹ ਏਸੀ ਨਾ ਤਾਂ ਚਲਾ ਲੈਂਦਾ ਦਿਨੇ ਵੀ, ਰਾਤ ਨੂੰ ਵੀ। ਬਾਲਟੀ ਅਸੀਂ ਨਾ ਪਾਣੀ ਰੱਖਿਆ ਹੋਇਆ ਨੀਚੇ, ਬਾਲਟੀ ਰੱਖੀ ਹੋਈ, ਪਾਣੀ ਫੁੱਲ ਬਾਲਟੀ ਭਰ ਕੇ। ਕੱਲ੍ਹ ਵੀ ਅਸੀਂ ਕਿਹਾ, ਪਰਸੋਂ ਵੀ ਕਿਹਾ ਡੋਲ੍ਹ ਦੇ ਭਾਈ, ਅਤੇ ਉਹ ਪਾਣੀ ਸਾਰਾ ਨੀਚੇ ਜਾਲ 'ਤੇ ਪਈ ਹੈ ਨਾ, ਅਤੇ ਸਾਰਾ ਨੀਚੇ ਆਉਣ ਲੱਗ ਗਿਆ। ਮੈਂ ਡਰ ਗਈ, ਮੈਂ ਕਿਹਾ ਟੱਕ ਟੱਕ ਕਾਹਦੀ ਹੋਣ ਲੱਗ ਗਈ? ਅਤੇ ਉਹ ਜਦੋਂ ਦੇਖਿਆ ਤਾਂ ਉਹ ਪਾਣੀ ਆ ਰਿਹਾ ਨੀਚੇ। ਅਤੇ ਕੱਲ੍ਹ ਮੈਂ ਵੀਡੀਓ ਨਹੀਂ ਪਾਈ। ਕਦੇ ਕਹਿੰਦਾ ਕੋਈ ਟੈਨਸ਼ਨ ਜੀ ਕੋਈ ਨਾ ਕੋਈ ਹੋ ਜਾਂਦੀ ਬਸ ਮਾੜੀ ਮੋਟੀ। ਊਂ ਤਾਂ ਚਲੋ ਰੱਬ ਨੂੰ ਮੰਨਦੇ ਆ, ਸੋਚੀ ਤਾਂ ਟੈਨਸ਼ਨ ਕਰਨੀ ਨਹੀਂ, ਪਰ ਫਿਰ ਵੀ ਹੋ ਜਾਂਦੀ ਆ ਕਦੇ ਨਾ ਕਦੇ। ਅਤੇ ਜਿੰਮੂ ਦਾ ਤਾਂ ਕੰਮ ਹੈ ਕਾਰ ਦੇ ਥੱਲੇ ਬੈਠਣਾ ਬਸ, ਹੋਰ ਕਿਤੇ ਨਹੀਂ ਉਹਨੂੰ ਤਾਂ। ਹੁਣ ਤਾਂ ਬਸ ਕਾਰ ਹੋਵੇ, ਹੁਣ ਤਾਂ ਕਾਰ ਦੇ ਥੱਲੇ ਬੈਠਣਾ। ਜਿੰਮੂ, ਓ ਜਿੰਮੂ, ਆ ਜਾ ਪੁੱਤ, ਅੰਦਰ ਆ ਜਾ, ਗਰਮੀ ਆ, ਉਰੇ ਆ ਜਾ ਅੰਦਰ। ਬਹੁਤ ਜ਼ਿਆਦਾ ਗਰਮੀ ਹੋਈ ਪਈ ਆ, ਹੱਦ ਤੋਂ ਵੱਧ। ਇੰਨੀ ਗਰਮੀ ਆ ਨਾ, ਮੈਂ ਤਾਂ ਆਪ ਹੈਰਾਨ ਹੋਈ ਪਈ ਆ ਵੀ ਅੱਸੂ ਅੱਜ ਹੋਊਗਾ ਮੈਨੂੰ ਲੱਗਦਾ ਸੋਲਾਂ ਦੀ ਸਤਾਰਾਂ ਸੀ, ਦੇਖ ਲਓ, ਸੋਲਾਂ ਇੱਕ ਸਤਾਰਾਂ ਦੋ ਅਠਾਰਾਂ ਤਿੰਨ ਉੱਨੀ ਚਾਰ ਵੀਹ ਪੰਜ ਇੱਕੀ ਛੇ, ਅੱਜ ਬਾਈ ਆ, ਬਾਈ, ਅੱਜ ਸੱਤ ਦਿਨ ਗਿਆ ਅੱਸੂ, ਦੇਖ ਲਓ। ਚਲੋ। ਸਾਡੇ ਤਾਂ ਨਵੇਂ ਤੋਂ ਨਵਾਂ ਆਉਂਦਾ, ਫਿਰ ਬਾਹਲਾ ਉੱਪਰ ਚੜ੍ਹ ਜਾਂਦਾ, ਫਿਰ ਉਹਨੂੰ ਲਾਹੁਣਾ ਪੈਂਦਾ, ਕਿਉਂਕਿ ਘਰ ਦਾ ਭੇਤੀ ਲੰਕਾ ਢਾਹੇ, ਉਹ ਗੱਲ ਹੋ ਜਾਂਦੀ, ਘਰ ਦਾ ਭੇਤ ਪਾ ਜਾਂਦੇ ਆ, ਫਿਰ ਸਾਡੀਆਂ ਬੁਰਿਆਈਆਂ ਕਰਨ ਲੱਗ ਜਾਂਦੇ ਆ। ਹਰ ਇੱਕ ਨਾਲ ਹੀ ਹੁੰਦੀ ਆ, ਸਾਡੇ ਨਾਲ ਇਕੱਲਿਆਂ ਥੋੜ੍ਹੀ ਆ। ਜਿਹੜਾ ਭੇਤ ਪਾ ਜਾਂਦਾ ਉਹ ਬਹੁਤ ਕੁਛ ਕਰਦਾ। ਭਾਈ ਜਿਹੜਾ ਆਇਆ ਉਹ ਪਤਾ ਕੀ ਉਹ ਕਹਿੰਦਾ ਵੀ ਤੁਸੀਂ ਨਾ ਉਹ ਐਲੋਵੀਰੇ ਦਾ ਅਚਾਰ ਪਾਉਂਦੇ ਸੀ, ਅਤੇ ਉਹ ਸਾਡੇ ਲੱਗਿਆ ਹੋਇਆ ਨਾ ਕੁਮਾਰ ਕਾਫੀ, ਆਖੇ ਉਹਦਾ ਅਚਾਰ ਪਾਉਂਦੇ ਆ। ਉਹ ਬਸ ਗੱਲ ਤਾਂ ਐਂ ਆ ਵੀ ਇੱਕ ਬੈਠਣ ਦਾ ਜਰੀਆ ਬਣਾ ਲੈਂਦਾ ਅਗਲਾ ਘਰੇ ਆ ਕੇ, ਹੋਰ ਕੀ ਆ। ਠੀਕ ਹੈ, ਸਾਡੇ ਆਏਂ ਆ ਵੀ ਬੰਦੇ ਨਾ ਸਾਡੇ ਇਹ ਆ ਵੀ ਬਾਹਰ ਬਾਹਰ ਨਹੀਂ ਰੱਖਦੇ, ਅਗਲੇ ਨੂੰ ਘਰੇ ਲਿਆਉਂਦੇ ਆ। ਸਾਡੇ ਬੰਦਿਆਂ 'ਚ ਇਹ ਕਮੀ ਆ ਵੀ ਅਗਲੇ ਨਾਲ ਲਿਹਾਜ਼ ਰੱਖੋ ਬਾਹਰ ਬਾਹਰ ਦੀ ਬਸ, ਘਰ ਦੀ ਕੋਈ ਰੱਖੇ ਨਾ ਲਿਹਾਜ਼। ਫੇਰ ਜੇ ਜ਼ਿੰਦਗੀ 'ਚ ਸੌਖਾ ਕਾਮਯਾਬ ਹੋਣਾ ਨਾ, ਬੰਦੇ ਨਾਲ ਬਾਹਰ ਬਾਹਰ ਦੀ ਲਿਹਾਜ਼ ਰੱਖੇ, ਘਰੇ ਤਾਂ ਵਾੜੇ ਨਾ ਕਿਸੇ ਨੂੰ। ਇਹ ਚੀਜ਼ਾਂ ਜਿਹੜੀਆਂ ਇਹ ਫਿਰ ਬਾਅਦ 'ਚ ਬੰਦਾ ਦੁਖੀ ਹੁੰਦਾ, ਕਿਉਂਕਿ ਉਹ ਭੇਤ ਪਾ ਜਾਂਦਾ ਘਰੇ ਆ ਕੇ ਬੰਦੇ ਨੂੰ। ਹਾਂ ਹਾਂ, ਇਹ ਚੀਜ਼ਾਂ ਹੈ, ਫੜ ਕੇ ਫਰਕ ਪੈਂਦੇ ਆ ਨਾ। ਚਲੋ, ਇਹ ਸਮਝਣ ਵਾਲੇ ਨਹੀਂ ਨਾ ਸਾਡੇ ਜਿਹੜੇ ਮਨੁੱਖ ਆ, ਮਨੁੱਖ ਕੋਈ ਵੀ ਵੈਸੇ ਸੌ 'ਚ ਕੋਈ ਹੋਊਗਾ, ਸਮਝਣ ਵਾਲੇ ਨਹੀਂ, ਕਿ ਆਪਦੀ ਮਰਜ਼ੀ ਕਰਦੇ। ਬਸ ਬਹੁਤ ਸਿਆਣੇ ਆ ਜਿਹੜੇ ਬਾਹਰ ਬਾਹਰ ਲਿਹਾਜ਼ ਰੱਖਦੇ, ਕਿਸੇ ਨੂੰ ਘਰੇ ਲਿਆਉਂਦੇ ਹੀ ਨਹੀਂ, ਬਾਹਰ ਰੱਖਦੇ। ਜਦੋਂ ਬੰਦਾ ਘਰੇ ਆਉਣ ਲੱਗ ਗਿਆ, ਉਹ ਘਰ ਦਾ ਭੇਤ ਪਾ ਜਾਂਦਾ, ਉਹ ਫਿਰ ਨੁਕਸਾਨ ਕਰਦਾ। ਨੁਕਸਾਨ ਬਸ ਉਹ ਅਗਲੇ ਤੋਂ ਇੱਕ ਤਾਂ ਭੇਤ ਪਾ ਕੇ ਅਗਲੇ ਤੇ ਪ੍ਰੈਸ਼ਰ ਪਾਉਣ ਲੱਗ ਜਾਂਦਾ ਇੱਕੋ, ਫਿਰ ਬੰਦੇ ਨੂੰ ਬੰਦਾ ਨਹੀਂ ਉਹਨੂੰ ਸਮਝਦਾ ਨਹੀਂ ਵੀ ਇਹਦੇ ਘਰ ਦਾ ਤਾਂ ਮਾਹੌਲ ਆਏਂ ਆ, ਜਿਉਂ ਆ, ਫਲਾਨਾ, ਹੈ ਨਾ। ਸਾਡੇ ਨਾਲ ਹੋਈ ਆ ਬਥੇਰੀ ਕੁਛ ਸਾਡੇ ਨਾਲ। ਅਸੀਂ ਬਹੁਤ, ਮੈਂ ਤਾਂ ਮੈਂ ਤਾਂ ਵੈਸੇ ਬਹੁਤ, ਮੈਂ ਤਾਂ ਇੱਕ ਬਣਾਈ ਸੀ ਆਪਦੀ ਸਹੇ ਸਹੇਲੀ ਭੈਣ, ਉਹ ਵੀ ਉਹਨੇ ਵੀ ਮੇਰੇ ਨਾਲ ਥੋੜ੍ਹੀ ਜਿਹੀ ਕਰਤੀ ਐਵੇਂ ਬਸ ਵੀ ਤੂੰ ਫਲਾਨੇ ਕੋਲ ਐਂ ਕਹਤਾ, ਟਾਈਮ ਫੜਾ ਕਹਿ ਤਾ। ਨਾਲੇ ਕਿ ਮੈਂ ਉਦੋਂ ਬਿਮਾਰ ਸੀ, ਉਸ ਟਾਈਮ ਮੈਂ ਤਾਂ ਕਦੇ ਕਿਸੇ ਕੋਲ ਨਿਕਲੀ ਵੀ ਨਹੀਂ ਸੀ, ਕਿਉਂਕਿ ਮੈਨੂੰ ਉਦੋਂ ਬਾਅਦ ਮੈਂ ਆਪਰੇਸ਼ਨ ਕਰਾਇਆ, ਮੈਂ ਤਿੰਨ ਚਾਰ ਮਹੀਨੇ ਪੂਰੀ ਰਹੀ ਹਾਂ ਲਗਾਤਾਰ ਅਤੇ ਕਿਸੇ ਦੇ ਘਰੇ ਵੀ ਨਹੀਂ ਸੀ ਬੈਠ ਨਹੀਂ ਸਕਦੀ, ਖੜ੍ਹ ਨਹੀਂ ਸਕਦੀ ਸੀ, ਵੀ ਇੰਨੀ ਪ੍ਰੋਬਲਮ ਸੀ ਮੈਨੂੰ। ਬਸ ਤੂੰ ਕਿਸੇ ਨੇ ਉਂਗਲ ਲਾਤੀ ਵੀ ਉਹਨੇ ਐਂ ਕਹਿ ਤਾ, ਐਂ ਕਹਿ ਤਾ, ਕੋਈ ਖੁਸ਼ ਨਹੀਂ ਨਾ, ਠੀਕ ਹੈ। ਅਤੇ ਬਸ ਮੈਂ ਬਿਮਾਰ ਸੀ ਉਦੋਂ। ਚਲੋ ਜੀ, ਆਪਾਂ ਫਿਰ ਪਿੱਛੇ ਹਟ ਕੇ ਵੀ ਕਿਉਂ ਫਰਕ ਨਾਲ ਬਸ ਹੈਲੋ ਹਾਏ ਰੱਖੋ ਮਾੜੀ ਮੋਟੀ, ਕਿਤੇ ਮਿਲਦੇ ਆ, ਵੀ ਬਾਹਲਾ ਕਿਸੇ ਨਾਲ ਪਿਆਰ ਨਾ ਪਾਓ ਬਸ। ਲਓ ਜੀ, ਮੈਂਨੇ ਵੀ ਰੋਟੀ ਖਾ ਲਈ ਅਤੇ ਜਿੰਮੂ ਨੇ ਵੀ ਖਾ ਲਈ। ਜਿੰਮੂ, ਲੱਸੀ ਪੀਣੀ ਆ? ਹੈਂ? ਤਾਂ ਇਸ ਟਾਈਮ ਵੀ ਲੱਸੀ ਪੀ ਲੈਂਦੇ ਹਾਂ, ਤਾਂ ਪੀ ਕੇ ਹਟੀ ਹਾਂ। ਲੱਸੀ ਪੀਣੀ ਆ? ਹੈਂ? ਪੀਊਗਾ ਲੱਸੀ ਜਿੰਮੂ? ਲੱਸੀ ਪੀਊਗਾ ਜਿੰਮੂ? ਬਾਹਲੀ ਖੁਰਕ ਕਰਦਾ ਜਿੰਮੂ, ਤੂੰ ਤਾਂ ਬਾਹਲਾ ਖੁਰਕਦਾ ਹੈ। ਦਵਾਈ ਵੀ ਦਿੰਦੇ ਤਾਂ ਵੀ ਨਹੀਂ ਹਟ ਰਿਹਾ, ਪਤਾ ਨਹੀਂ ਇੰਨੀ ਖੁਰਕ ਕਾਹਤੋਂ ਹੁੰਦੀ ਇਹਦੇ। ਮਿੱਠਾ ਵੀ ਬੰਦ ਹੈ। ਹੂੰ। ਗਰਮੀ ਇੰਨੀ ਜ਼ਿਆਦਾ ਹੋਈ ਪਈ ਨਾ, ਬਹੁਤ ਜ਼ਿਆਦਾ ਗਰਮੀ ਹੈ। ਕੀ ਲੈਣਾ? ਕੀ ਲੈਣਾ? ਆਲੂ? ਆਲੂ ਅੱਜ ਦੇਖ ਕੇ ਦਿੰਦੀ ਹਾਂ। ਆਲੂ ਬਾਹਲਾ ਮੰਗਦਾ ਹੁਣ ਨਾ। ਸਬਜ਼ੀ ਥੋੜ੍ਹੀ ਜਿਹੀ ਬਚੀ, ਉਹਦੇ ਕੋਲ ਖੜ੍ਹਾ ਵੀ ਆਲੂ ਇਹਦੇ ਵਿੱਚ। ਆਲੂ, ਆਲੂ ਖਾਣਾ? ਅੱਜ ਆਲੂ ਲਿਆ ਕੇ ਦਿੰਦੀ। ਆਲੂ ਖਾਊਗਾ ਆਲੂ? ਆਲੂ, ਆਲੂ ਬਹੁਤ ਖਾਂਦਾ, ਆਲੂ ਬਹੁਤ ਖਾਂਦਾ। ਆਲੂ ਖਾਏਗਾ? ਆਲੂ ਖਾਣਾ? ਸ਼ਰਾਰਤੀ ਹੁੰਦਾ। ਹੂੰ, ਕੀ ਕਹਿਣਾ? ਹੂੰ, ਚੱਲ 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 ਚੱਲ। ਤੁਰ ਪਿਆ ਆਲੂ ਦੇ ਨਾਲ। ਨਾ ਨੀ ਜਿਵੇਂ ਆਲੂ ਹੈ ਨੀ ਗਾ। ਲੈ ਲੈ ਲੈ, ਇੱਕ ਆਲੂ ਲੈ ਲੈ। ਲੱਸੀ ਪੀਣੀ? ਲੱਸੀ ਜਿਮੂ? ਲੱਸੀ ਪੀ ਲਾ। ਲੱਸੀ ਬਹੁਤ ਪੀਂਦਾ ਜਿਮੂ। ਆ ਜਿਮੂ, ਪੀ ਲੈ ਲੱਸੀ, ਲੱਸੀ ਪੀ ਲਾ।
ਪੈਰ ਦੀ ਨਾ ਉਂਗਲ ਤੇ ਨਾ ਐਡੀ ਜ਼ੋਰ ਦੀ ਬੋਤਲ ਵੱਜੀ, ਫਰਿੱਜ 'ਚੋਂ ਨਾ ਕੱਢਣ ਲੱਗੀ ਸੀ। ਪਤਾ ਨਹੀਂ ਲੱਗ ਰਿਹਾ ਵੀ ਹੱਥ ਨਹੀਂ ਲੱਗਦਾ ਹੀ ਮੈਨੂੰ, ਤਕਲੀਫ ਹੋ ਰਹੀ ਹੈ। ਤੇ ਕਿਹੜੀ ਵੱਜੀ ਹੈ, ਐਂ ਲੱਗਦੀ ਜਿਵੇਂ ਨਾ ਠੁੱਕ ਜਿਹੀ ਗਈ ਹੁੰਦੀ ਆ। ਇੰਨਾ ਦਰਦ ਹੋ ਰਿਹਾ ਬਹੁਤ ਜ਼ਿਆਦਾ, ਹੱਥ ਤਾਂ ਲੱਗਦਾ ਹੀ ਨਹੀਂ ਜਮਾਂ ਵੀ। ਜਿਮੂ ਲੱਸੀ ਦਾ ਬਾਹਲਾ ਪਿਆਕੜਾ, ਬਾਹਲੀ ਲੱਸੀ ਮੰਗਦਾ। ਬਾਹਰਲਾ ਡੋਗੀ ਦੇਖਦੇ ਆ ਕੈਮਰਾ ਚਲਾ ਕੇ ਵੀ ਆ ਗਿਆ ਕਿ ਨਹੀਂ। ਜਿਮੂ ਓਏ, ਓ ਜਿਮੂ। ਮੋਟਰਸਾਈਕਲ ਬਾਹਰ ਖੜਾ। ਪੀ ਲਈ ਲੱਸੀ ਜਿਮੂ? ਲੱਸੀ ਪੀ ਲਈ? ਪੀ ਲਈ? ਉਹ ਮੋਟਰਸਾਈਕਲ ਬਾਹਰ ਖੜਾ ਹੈ, ਕੋਈ ਕੁਛ ਨਹੀਂ ਸੁਣ ਰਿਹਾ। ਦੇਖ ਲਓ, ਪੱਖੇ ਸਾਰੇ ਉੱਥੇ ਚੱਲ ਰਹੇ ਆ, ਇੱਕ ਪੱਖੀ ਚੱਲ ਰਹੀ ਆ, ਦੋ ਪੱਖੇ ਚੱਲ ਰਹੇ ਆ। ਦੇਖੋ, ਬਾਹਲਾ ਉਂਗਲ 'ਚ ਦਰਦ ਹੋਈ ਜਾਂਦਾ। ਕੀ ਹੋ ਗਿਆ ਇਹੋ ਜਿਹਾ? ਬੋਤਲ ਨਾ ਨਿਕਲ ਕੇ ਇੱਕਦਮ ਫਰਿੱਜ 'ਚੋਂ ਐਂ ਪੈਰ ਤੇ ਵੱਜੀ। ਬੈਠਾ ਦੇਖੇ ਜਿੰਮੂ। ਜਿੰਮੂ ਚੱਲ ਆਇਆ, ਮੋਟਰਸਾਈਕਲ ਕਰ ਅੰਦਰ। ਆਹ ਹੁਣ ਬਲਬ ਜਿਹਾ ਲਾਇਆ ਸੀ, ਫਿਰ ਫਿਰ ਚੱਲਣੋਂ ਹਟ ਗਿਆ। ਉਹ ਸਾਡੇ ਉੱਪਰ ਰਹਿੰਦਾ ਮੁੰਡਾ ਕਿਰਾਏ, ਲਾਈਟਾਂ ਜਗਦੀਆਂ ਕਿੰਨਾ ਸੋਹਣਾ ਲੱਗਦਾ ਨਾ।
ਲਓ ਜੀ, ਮੈਂ ਕਰਨ ਲੱਗੀ ਕੱਪੜੇ ਪ੍ਰੈਸ। ਸਵੇਰੇ ਨਾ ਅਸੀਂ ਜਲਦੀ ਜਾਂਦੇ ਹਾਂ ਫਿਰ ਗੁਰਦੁਆਰਾ ਸਾਹਿਬ, ਛੇ ਵਜੇ ਨੂੰ ਅਸੀਂ ਚਲੇ ਜਾਂਦੇ, ਛੇ ਸਵਾ ਛੇ, ਫਿਰ ਹੁੰਦੇ ਨਹੀਂ ਬਾਅਦ 'ਚ। ਸੁਬਾਹ ਨਹੀਂ ਉੱਠਦੇ, ਸੁਬਾਹ ਸਰੀਰ ਹੀ ਨਹੀਂ ਬਣਿਆ ਹੁੰਦਾ। ਹਿੰਦੀ 'ਚ ਇਹਨੂੰ ਕਹਿੰਦੇ ਇਸਤਰੀ, ਪੰਜਾਬੀ 'ਚ ਕਹਿੰਦੇ ਆ ਪ੍ਰੈਸ। ਜੀ ਬਾਹਰ ਬੈਠਾ। ਲਓ ਜੀ, ਹਿੰਦੀ 'ਚ ਇਸਤਰੀ, ਪੰਜਾਬੀ 'ਚ ਇਹਨੂੰ ਪ੍ਰੈਸ। ਇੰਨੀ ਗਰਮੀ ਹੈ, ਜਿੰਮੂ ਨੂੰ ਪਤਾ ਨਹੀਂ ਕਿੱਧਰਲੀ ਠੰਡ ਲੱਗਦੀ ਰਹਿੰਦੀ ਹੈ। ਮੈਂ ਡੌਗੀ ਨੂੰ ਰੋਟੀ ਵੀ ਪਾਉਣੀ ਆ, ਬਾਹਰ ਬੰਦ ਕਰੀ। ਆਉਂਦੀ ਕੋਈ ਨਹੀਂ ਉਹ। ਉਹ ਖੜੀ ਆ, ਪਤਾ ਨਹੀਂ ਉਹੀ ਖੜੀ ਆ। ਹਾਂ ਭੈਣੇ ਆ ਗਈ, ਚੱਲ ਪਾਉਂਦੀ ਆ ਉਹਨੂੰ ਰੋਟੀ। ਲਓ ਜੀ, ਹੁਣ ਡੌਗੀ ਨੇ ਰੋਟੀ ਪਾਤੀ। ਉਹ ਨਾ ਵਿਚਾਰੀ ਫੀਮੇਲ ਆ, ਉਹ ਸੂਣ ਵਾਲੀ ਆ। ਉਹ ਸਾਰਾ ਦਿਨ ਪਤਾ ਨਹੀਂ ਕਿੱਥੇ ਰਹਿੰਦੀ ਆ, ਇਸ ਟਾਈਮ ਹੁੰਦੀ ਆ। ਚਲੋ ਜੀ, ਵੀਡੀਓ ਵਧੀਆ ਲੱਗੇ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਕਰ ਦਿਓ।